ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤੇ ਅੱਜ ਆਪਾਂ ਤੁਹਾਨੂੰ ਟੌਪ ਦੀਆਂ ਝੋਟੀਆਂ ਦਿਖਾਉਣੀਆਂ, ਬਹੁਤ ਹੀ ਸੋਹਣੀਆਂ ਸੁਨੱਖੀਆਂ। ਭਾਜੀ ਹੁਣੀ ਹਰਿਆਣੇ ਤੋਂ ਲੈ ਕੇ ਆਉਂਦੇ ਆ ਤਾਜ਼ੀਆਂ ਸੂਈਆਂ। ਦੋ ਦੰਦ, ਚਾਰ ਦੰਦ ਝੋਟੀਆਂ ਦਿਖਾਵਾਂਗੇ, ਦੋ ਦਿਖਾਵਾਂਗੇ ਮੋਹਰਾ ਝੋਟੀਆਂ ਤੇ ਇੱਕ ਤੁਹਾਨੂੰ ਝੋਟੀ ਦਿਖਾਉਣੀ ਆ ਨੀਲੀ ਰਾਵੀ ਦੀ, ਬਹੁਤ ਹੀ ਸੋਹਣੀ ਸੁਨੱਖੀ ਆ ਜੀ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵਾਰ ਹਰ ਇੱਕ ਵੀਡੀਓ ਦੇ ਵਿੱਚ ਕਰਦੇ ਆ, ਕਿਸੇ ਵੀ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ, ਕਿਸੇ ਵੀ ਵੀਡੀਓ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ ਵੀਰ ਨਾਲ, ਇਹਨਾਂ ਝੋਟੀਆਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਭਾਜੀ। ਬਸ ਠੀਕ ਹੈ ਭਾਜੀ, ਤੁਸੀਂ ਸੁਣਾਓ ਜੀ।
ਠੀਕ ਹੈ ਜੀ। ਤੇ ਅੱਜ ਫੇਰ ਸੋਹਣੀਆਂ ਸੁਨੱਖੀਆਂ ਝੋਟੀਆਂ ਲੈ ਆਂਦੀਆਂ।
ਹਾਂਜੀ ਭਾਜੀ, ਬਹੁਤ ਸੋਹਣੀ ਹੈ ਜੀ।
ਠੀਕ ਆ, ਤੇ ਐਡਰੈਸ ਦੱਸ ਦਿਓ ਜੀ।
ਹਾਂਜੀ। ਪਿੰਡ ਭਾਜੀ ਸੇਖਵਾਂ, ਜਾਧਪੁਰ ਸੇਖਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਆ, ਤੇ ਨਾਮ ਕੀ ਹੈ ਵੀਰ ਜੀ ਆਪਣਾ?
ਮਨਦੀਪ ਸਿੰਘ।
ਫੋਨ ਨੰਬਰ ਦੱਸ ਦਿਓ ਜੀ।
73472 69166।
ਠੀਕ ਆ, ਤੇ ਪਹਿਲੀਆਂ ਝੋਟੀਆਂ ਚਲ ਗਈਆਂ ਸੀ ਦੂਰ ਹੀ?
ਹਾਂਜੀ। ਹਾਂਜੀ ਭਾਜੀ, ਉੱਧਰ ਹੀ ਵੇਚ ਗਿਆ ਸੀ ਮੈਂ।
ਠੀਕ ਆ, ਕਿੰਨੇ ਕੁ ਆ ਗਏ ਫੋਨ ਫਾਨ?
ਹਾਂਜੀ। ਫੋਨ ਭਾਜੀ ਬਹੁਤ ਆਏ ਸੀ, ਸ਼ਾਮ ਨੂੰ ਝੋਟੀ ਇੱਕ ਲੱਗੇ ਸੀ ਉਸੇ ਟਾਈਮ ਹੀ।
ਅੱਛਾ, ਉਸੇ ਵੀਡੀਓ ਤੇ ਹੀ।
ਹਾਂਜੀ ਹਾਂਜੀ, ਉਸੇ ਵੀਡੀਓ ਦੇ। ਉਸ ਤੋਂ ਬਾਅਦ ਫਿਰ ਵੀਡੀਓ ਤੁਹਾਡੀ ਦੇ, ਮਤਲਬ ਵੀਡੀਓ ਵੇਖ ਕੇ ਫੋਨ ਆਏ, ਵੇਖ ਗਏ ਜੀ।
ਠੀਕ ਆ, ਠੀਕ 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 ਆ।
ਹਾਂਜੀ
ਚਲੋ ਕੋਈ ਨਹੀਂ, ਭੈਣ ਭਰਾ ਨਵੇਂ ਨਵੇਂ ਜੁੜਨਗੇ ਤੇ ਫੇਰ ਹੀ ਆ।
ਹਾਂਜੀ ਹਾਂਜੀ ਭਾਜੀ, ਦੀਵਾਲੀ ਤੇ ਵੀ ਲਿਆਂਦੀਆਂ ਝੋਟੀਆਂ, ਵੇਚਤੀਆਂ ਸੀ।
ਠੀਕ ਆ, ਸਹੀ ਆ,
ਹਾਂਜੀ। ਕੱਲ੍ਹ ਵੇਚੀ ਆ ਚਾਰ ਝੋਟੀਆਂ ਸੀ, ਕੱਲ੍ਹ ਸ਼ਾਮੀ ਲੈ ਗਏ ਝੋਟੀ।
ਸਾਹਮਣੇ ਲੈ ਗਏ।
ਚਾਰ ਲੈ ਗਏ। ਹਾਂਜੀ ਹਾਂਜੀ।
ਠੀਕ ਆ, ਤੇ ਫੋਨ ਨੰਬਰ ਦੱਸ ਦਿਓ ਜੀ ਇੱਕ ਵਾਰ।
73472 69166।
ਠੀਕ ਆ, ਤੇ ਅੱਜ ਫੇਰ ਤਿੰਨ,
ਹਾਂਜੀ ਹਾਂਜੀ ਭਾਜੀ, ਤਿੰਨ ਚਾਰ ਹੀ, ਇੱਕ ਲੈ ਗਏ, ਤਿੰਨ ਲੈ ਗਏ।
ਇੱਕ ਨੀਲੀ ਰਾਵੀ ਲਿਆਂਦੀ ਅੱਜ।
ਹਾਂਜੀ, ਇੱਕ ਨੀਲੀ ਰਾਵੀ ਭਾਜੀ। ਇੱਕ ਵੀਰ ਨੇ ਫੋਨ ਕੀਤਾ ਸੀ ਮੁਕਤਸਰ ਤੋਂ, ਉਹ ਮੇਰੇ ਕੋਲ ਝੋਟੀ ਲੈ ਗਿਆ ਸੀਗਾ, ਕਹਿੰਦਾ ਮੇਰੇ ਕੋਲ ਝੋਟੀ ਬਹੁਤ ਟੌਪ ਦੀ ਆ, ਲੈ ਜਾ।
ਹਾਂ, ਅੱਛਾ
ਤੇ ਫਿਰ ਮੈਂ ਉਹ ਇੱਧਰੋਂ ਚੱਲ ਗਿਆ ਗੱਡੀ ਨਾਲ, ਉੱਧਰੋਂ ਲੈ ਆਂਦੀ ਹੈ।
ਅੱਛਾ, ਵੀ ਇਦਾਂ ਗਾਹਕ ਤੁਹਾਡਾ ਬਣਿਆ ਤੇ ਤੁਹਾਨੂੰ ਝੋਟੀ ਦੇ ਦਿੱਤੀ ਵੀਡੀਓ ਦੇ ਜ਼ਰੀਏ।
ਹਾਂਜੀ, ਮੈਨੂੰ ਦੇ ਦਿੱਤੀ ਝੋਟੀ, ਵੀਡੀਓ ਦੇ ਦਿੱਤੀ। ਹਾਂਜੀ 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 ਭਾਜੀ, ਇੱਧਰੋਂ ਲੈ ਗਿਆ ਤੂੰ ਮੈਨੂੰ ਉਹ ਦੇ ਦਿੱਤੀ ਉਹਨੇ ਝੋਟੀ।
ਇਦਾਂ ਭੈਣ ਭਰਾ ਵੇਚਣ ਵਾਲੇ ਵੀ ਫੋਨ ਕਰ ਲੈਂਦੇ। ਠੀਕ ਆ, ਠੀਕ ਆ, ਉਹ ਦੇ ਦਿੱਤੀ।
ਹਾਂਜੀ, ਉਹਦੇ ਗੁਆਂਢ ਸੀ ਚਾਚੇ ਦੇ ਮੁੰਡੇ ਕੋਲੇ।
ਤੇ ਹੁਣ ਅੱਛਾ ਅੱਛਾ, ਤੇ ਆਪਾਂ ਹੁਣ ਇਹ ਉਹ ਮੁਕਤਸਰ ਵਾਲੀ ਬਾਅਦ ਚ ਦਿਖਾਵਾਂਗੇ, ਪਹਿਲਾਂ ਇਹਨਾਂ ਦਾ ਸ਼ੁਰੂ ਕਰੀਏ ਹੈ।
ਹਾਂਜੀ ਹਾਂਜੀ। ਬਲਾ ਹਾਂਜੀ, ਇਹ ਵਿਖਾਉਂਦੇ। ਹਾਂਜੀ ਭਾਜੀ।
ਤੇ ਆਹ ਝੋਟੀ ਦਾ ਸੂਆ ਕਿੰਨਵਾਂ ਜੀ?
ਇਹ ਭਾਜੀ ਪਹਿਲਾ ਸੂਆ, ਦੋ ਦੰਦ ਝੋਟੀ ਹੈ ਜੀ।
ਪਹਿਲਾ ਸੂਆ, ਮੂੰਹ ਤੋਂ ਦੋ ਦੰਦ।
ਹਾਂਜੀ, ਦੋ ਦੰਦ ਹੈ ਭਾਜੀ।
ਬੱਚਾ ਕੀ ਮਗਰ?
ਬੱਚਾ ਭਾਜੀ ਕੱਟੀ ਆ।
ਕੱਟੀ ਕਿਹੜੀ ਆ ਜੀ ਇਹਦੀ?
ਕੱਟੀ ਭਾਜੀ ਆ ਜੀ।
ਅੱਛਾ, ਖਲੋਤੀ ਜਿਹੜੀ ਆਹ ਵੇਖੋ ਜੀ, ਕੱਟੀ ਆ।
ਹਾਂਜੀ।
ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਸੂਈ ਦਾ ਜੀ ਭਾਜੀ 15 ਕੁ ਦਿਨ ਹੋਏ ਜੀ।
15 ਦਿਨ।
ਹਾਂਜੀ।
ਤੇ ਕਿੰਨਾ ਇਹਦੇ ਕੋਲ ਦੁੱਧ ਵਾ ਜੀ?
ਦੁੱਧ ਭਾਜੀ 10 ਤੋਂ ਬਾਅਦ ਉਹ 10 ਕਿਲੋ ਮੰਨ ਕੇ ਚੱਲੋ, 10 ਕਿਲੋ ਠੰਡਾ ਕਰਕੇ ਰਹੇ।
ਅੱਛਾ, 10 ਕਿਲੋ ਦੁੱਧ ਜਿਹੜਾ ਵਾ ਉਹ ਆ ਹੁਣ ਹਾਜ਼ਰ ਆ ਇਹਦੇ ਕੋਲ।
ਹਾਂਜੀ, ਹਾਜ਼ਰ ਹੈ ਜੀ, ਹਾਂਜੀ।
ਕੱਦ ਕਾਠ ਦੀ ਪੂਰੀ ਵੱਡੀ ਆ।
ਕੱਦ ਕਾਠ ਦੀ ਪੂਰੀ, ਹਾਂਜੀ ਭਾਜੀ, ਅਜੇ ਕੱਦ ਬਹੁਤ ਵੱਡਾ।
ਕੱਦ ਤਾਂ ਤੁਹਾਡੇ ਜਿੱਡਾ ਹੀ ਆ ਭਾਜੀ ਇਹਦਾ ਹੈ।
ਹਾਂਜੀ ਹਾਂਜੀ, ਭਾਜੀ ਲਿੱਸੀ ਜੀ ਖਾਂਦੀ ਪੀਂਦੀ ਘੱਟ, ਪਰਸੋਂ ਆਈ ਆ ਆਪਣੇ।
ਠੀਕ ਆ, ਠੀਕ ਆ।
ਹਾਂਜੀ, ਹੋ ਜਾਣਾ ਜੀ ਭਾਜੀ, ਇਹ ਕਰ ਜੂ ਦੁੱਧ ਕਰ ਜੂ 12 ਕਿਲੋ ਦੁੱਧ ਕਰ ਜੂ ਆਰਾਮ ਨਾਲ ਜੀ।
ਤੋਰੀ ਇਹਨੂੰ। 12 ਕਿਲੋ ਦੁੱਧ ਚਵਾਈ ਜਾਊਗਾ। ਇਸ ਟਾਈਮ ਤੇ ਜਿਹੜਾ ਹਾਜ਼ਰ ਦੁੱਧ ਆ 10 ਕਿਲੋ ਦੁੱਧ ਇਹਦੇ ਕੋਲ ਜਿਹੜਾ ਤਿਆਰ ਆ, ਜਿਹੜਾ ਚਵਾ ਕੇ ਦੇਣਾ।
ਹਾਂਜੀ।
ਝੋਟੀ ਦਾ ਕੱਦ ਚੈੱਕ ਕਰੋ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਤੁਸੀਂ ਆਪ ਚੈੱਕ ਕਰ ਲਓ। ਮੂੰਹ ਤੋਂ ਦੋ ਦੰਦ ਝੋਟੀ, ਥਣ ਵੇਖੋ ਇਹਨੂੰ ਕਿਹੜਾ ਲੱਗਾ, ਫਿਕਸ ਆਰਡਰ ਵਾਲੀ ਝੋਟੀ ਆ, ਸੋਹਣੀ ਸੁਨੱਖੀ ਸ਼ਕੀਨ ਝੋਟੀ। ਆਹ ਵੇਖੋ ਝੋਟੀ ਦੀ ਕੁਆਲਿਟੀ ਚੈੱਕ ਕਰੋ ਜੀ, ਬਹੁਤ ਚੰਗੀ ਸੋਹਣੀ ਆ। ਆਹ ਵੇਖੋ,
ਭਾਈ ਮੂੰਹ ਜਿੱਦਾਂ ਮਰਜ਼ੀ ਫੜੋ, ਮੁੰਡਾ ਜੋ ਮਰਜ਼ੀ ਕੋਈ ਨਹੀਂ।
ਠੀਕ ਆ।
ਹਾਂਜੀ
ਬਾਕੀ ਪੋਲੀ ਆ, ਲੈ ਜਾਓ ਬੰਦ, ਕੋਈ ਨਹੀਂ, ਕਰੋ ਦਰਸ਼ਨ ਝੋਟੀ ਦੇ ਜੀ।
ਹਾਂਜੀ
ਆਹ ਵੇਖੋ ਲੇਵਾ ਵੇਖੋ ਕਿੱਡਾ ਸੋਹਣਾ ਕਰਮਾਂ ਵਾਲੀ ਦਾ। ਤੇ ਮੁੱਲ ਜਿਹੜੇ ਕਰਨੇ ਆ ਪਹਿਲੇ ਪਹਿਲੇ ਫੋਨ ਤੇ ਜਾਣੀ ਆ ਝੋਟੀ। ਆ ਥਣ ਪਹਿਲਾਂ ਤੁਹਾਨੂੰ ਦਿਖਾ ਦਈਏ, ਥਣ ਵੇਖੋ ਕਿੱਡਾ ਸੋਹਣਾ ਗਾਡਰ ਥਣ ਲੱਗਾ ਤੇ ਠੰਡੀ ਧੀਰੀ ਆ।
ਹਾਂਜੀ ਭਾਜੀ, ਠੀਕ ਹੈ। ਕੋਈ ਠੰਡੀ ਸੀ ਆ ਭਾਜੀ,
ਵੇਖੋ ਜਿੱਦਾਂ ਮਰਜ਼ੀ ਬਹਿ ਜਾਓ। ਆ ਵੇਖੋ ਆਹ ਚੀਜ਼ਾਂ ਨਹੀਂ ਲੱਗਦੀਆਂ, ਠੰਡੀਆਂ ਧੀਰੀਆਂ ਝੋਟੀ।
ਜਿੱਦਾਂ ਮਰਜ਼ੀ ਭਾਈ ਚਵਾਈ ਕਰ, ਭਾਵੇਂ ਬੱਚਾ ਚਵਾਈ ਕਰੀ ਆ, ਭਾਈ ਮੋਟੂ ਦਾ।
ਠੀਕ ਆ, ਸਹੀ ਆ।
ਹਾਂਜੀ।
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਮੁੱਲ ਭਾਜੀ ਇਹਦਾ ਇੱਕ ਪੰਜ ਹੈ।
ਤੇ ਮਾਣ ਤਾਣ ਕਿੰਨਾ ਕਰ ਦੋਗੇ?
ਤੁਸੀਂ ਦੱਸ ਦਿਓ ਭਾਜੀ।
ਕਰ ਦਈਏ 2000 ਦਾ?
ਕਰ ਦਿਓ।
ਠੀਕ ਆ, ਇੱਕ ਤਿੰਨ ਦੀ,
ਇੱਕ ਤਿੰਨ ਦੀ ਭਾਜੀ, ਪੂਰੇ ਲੱਖ ਦੀ ਦੇ ਦਾਂਗੇ, ਹਾਂ ਨਾ।
ਪੂਰੇ ਲੱਖ ਦੀ।
ਪੂਰੇ ਲੱਖ ਦੀ, ਹਾਂ ਨਾ।
ਇਹ ਚ ਛੋੜ ਕਰੋਗੇ ਬਾਅਦ ਚ?
ਛੋਟ ਛੋਟ ਕਰ ਦਾਂਗੇ ਭਾਜੀ।
ਬਾਕੀ ਫੋਨ ਲਾਵੇ ਕੋਈ ਭੈਣ ਭਰਾਵੇ, ਮੋੜਨਾ ਨਹੀਂਗਾ ਕਿਸੇ ਨੂੰ।
ਫੋਨ ਲਾ ਦੇ ਭਾਜੀ, ਬਸ ਬਹੁਤਾ ਨਾ ਵੀਰ ਮੇਰਾ ਘਟਾਵੇ ਕੋਈ, ਫੇਰ ਮੈਂ ਆਪ ਹੀ ਘਟਾ ਤੇ 5000 ਵਿੱਚ।
ਠੀਕ ਹੈ, ਠੀਕ ਹੈ।
ਹਾਂ ਹਾਂਜੀ ਭਾਈ, 10 ਕਿਲੋ ਦੁੱਧ ਆ।
ਹੁਣ ਇਹਦੇ ਕੋਲ 10 ਕਿਲੋ ਦੁੱਧ ਜਿਹੜਾ ਚਵਾ ਦੇਣਾ।
ਹਾਂਜੀ ਹਾਂਜੀ, 2 ਦਿਨਾਂ ਦਾ ਕਰ ਜੂ, 12 ਕਿਲੋ ਦੁੱਧ ਕਰ ਜਾਣਾ ਆਰਾਮ ਨਾਲ ਭਾਜੀ, ਦੀ ਝੋਟੀ ਆ।
ਠੀਕ ਆ। ਤੇ
ਬਾਕੀ ਸਿੰਗਲ ਹੱਡੀ ਦੀ, ਉੱਚੀ ਹੱਡੀ ਦੀ ਭਾਈ ਝੋਟੀ।
ਜੀ ਉੱਚੀ ਹੱਡੀ ਵਾਲੀ ਝੋਟੀ ਆ।
ਤਿੰਨੇ ਇਦਾਂ ਦੀ ਭਾਈ, ਉੱਚੀ ਹੱਡੀ ਵਾਲੇ ਤਿੰਨੇ ਤਿੰਨੇ ਸਿੰਗਲ ਹੱਡੀ ਦੀਆਂ।
ਹਾਂਜੀ ਹਾਂਜੀ, ਤਿੰਨੇ ਹੀ ਸੋਹਣੀਆਂ ਵਾ ਝੋਟੀਆਂ ਤੁਹਾਡੀਆਂ। ਬਾਕੀ ਸਿੰਗ ਦੀ ਬਰੀਕੀ।
ਬਾਕੀ ਆਪਾਂ ਵੇਖ ਕੇ ਲਈ ਦੀ ਭਾਈ, ਭਾਵੇਂ ਰੁਪਈਆ 10,000 5000 ਵੱਧ ਖਰਚੇ, ਗਾਹਕ ਵੀ ਪੈਸੇ ਭਰਦਾ ਖੁਸ਼ ਹੋ ਗਏ।
ਬਿਲਕੁਲ ਬਿਲਕੁਲ ਬਿਲਕੁਲ,
ਆਪਾਂ ਲੈ ਹੀ ਉਦਾਂ ਦਾ ਆਵਾਂਗੇ ਮਾਲ ਤੇ ਫਿਰ ਗਾਹਕ ਵੀ ਪੈਸਾ ਭਰਦਾ ਭਾਜੀ।
ਸੋਹਣੀ ਚੀਜ਼ ਨੂੰ ਤਾਂ ਹਰ ਕੋਈ ਖਰੀਦ ਲੈਂਦਾ ਜੀ।
ਹਾਂਜੀ ਭਾਜੀ, ਹਾਂਜੀ
ਹਾਂਜੀ, ਠੀਕ ਆ। ਤੇ ਅਗਲੀ ਝੋਟੀ ਬਾਰੇ ਦੱਸੀਏ ਜੀ।
ਹਾਂਜੀ ਭਾਜੀ।
ਆਹ ਵੇਖੋ ਜੀ।
ਇਹ ਵੀ ਭਾਜੀ ਪਹਿਲਾ ਸੂਆ ਜੀ।
ਅੱਛਾ, ਪਹਿਲਾ ਸੂਆ।
ਹਾਂਜੀ, ਇਹਨੂੰ ਸੂਈ ਨੂੰ ਅੱਜ 15-16 ਦਿਨ ਹੋ ਗਏ ਜੀ।
ਬੱਚਾ ਕੀ ਮਗਰ ਜੀ?
ਬੱਚਾ ਇਹਦੇ ਕੱਟੀ ਆ ਭਾਜੀ।
ਕੱਟੀ ਮਗਰ। ਕਿਹੜੀ ਕੱਟੀ ਹੈ ਜੀ?
ਆਹ ਜੀ ਭਾਜੀ ਇੱਧਰ।
ਆਹ ਕੱਟੀ ਇਹਦੀ ਜੀ।
ਹਾਂਜੀ, ਜਿਹੜੀ ਖੜੀ ਇੱਧਰ ਵਾਲੀ।
ਤੇ ਕਿੰਨਾ ਦੁੱਧ ਜੀ ਇਹਦੇ ਕੋਲ?
ਇਹਦੇ ਕੋਲ ਭਾਜੀ 10 ਕਿਲੋ ਦੁੱਧ ਹੈ ਜੀ।
10 ਕਿਲੋ ਦੁੱਧ ਜਿਹੜਾ ਹਾਜ਼ਰ ਆ ਇਹਦੇ ਕੋਲ ਇਸ ਟਾਈਮ ਤੇ।
ਹਾਂਜੀ ਭਾਜੀ, ਹਾਂਜੀ ਹਾਂਜੀ।
ਠੀਕ ਆ। ਤੇ ਤੋਰੀਏ ਜੀ ਇਹਨੂੰ।
ਤੋਰ ਲੈਣਾ ਭਾਜੀ।
ਆਹ ਵੇਖੋ, ਕੱਦ ਕਾਠ ਝੋਟੀ ਦਾ ਚੈੱਕ ਕਰ ਲਓ, ਸੋਹਣਾ ਸੁਨੱਖਾ ਕੱਦ ਆ, ਸਿੰਗ ਦੀ ਕੁਆਲਿਟੀ ਵੀ ਸੋਹਣੀ ਆ, ਮਗਰ ਇਹਦੇ ਕੱਟੀ ਆ ਜੀ, ਡਬਲ ਫਾਇਦਾ ਜੀ।
ਬੜੀ ਹੋਈ ਹੈ ਤੇ।
ਆਹ ਵੇਖੋ ਜੀ, ਕਰੋ ਚੈੱਕ, ਕੱਦ ਕਾਠ ਪੂਰਾ ਵੱਡਾ ਝੋਟੀ ਦਾ, ਸੋਹਣੀ ਸੁਨੱਖੀ ਪੂਰੀ ਆ, ਬੇਲ ਦੀ ਵੀ ਕਾਫੀ ਲੰਮੀ ਆ। ਤੇ ਬਾਕੀ ਜਿੱਦਾਂ ਭਾਈ ਨੇ ਦੱਸਿਆ ਕਿ ਉੱਚੀ ਹੱਡੀ ਵਾਲੀ ਝੋਟੀ ਆ, ਦੁੱਧ ਚੰਗਾ ਦਿੰਦੀ ਆ ਜੀ, ਉੱਚੀ ਹੱਡੀ ਵਾਲੀ, ਸਿੰਗਲ ਹੱਡੀ ਕਹਿ ਦਿੰਦੇ ਆ। ਆਹ ਵੇਖੋ, ਕੱਦ ਵੀ ਚੰਗਾ ਵਾ, ਬੇਲ ਦੀ ਵੀ ਲੰਮੀ ਆ ਜੀ। ਮਗਰ ਕੱਟੀ ਆ, 10 ਲੀਟਰ ਜਿਹੜਾ ਦੁੱਧ ਵਾ ਹੁਣ ਇਸ ਟਾਈਮ ਤੇ ਤਿਆਰ ਆ। ਹਵਾਨਾ ਚੈੱਕ ਕਰੋ ਜੀ, ਕਿੱਡਾ ਸੋਹਣਾ ਜੀ ਇਹਦਾ। ਆਹ ਵੇਖੋ, ਲੇਵਾ ਚੈੱਕ ਕਰੋ।
ਮੈਂ ਖੜਕਾਉਣ ਵਾਲਾ ਜਾਂ ਤੇ ਚੁੱਕਦੇ ਇਹਨਾਂ ਨੂੰ ਤਿਲਕਣਾ।
ਦੁੱਧ ਕਿੰਨਾ ਕੁ ਚਵਾਈ ਜਾਊਗੀ ਭਾਜੀ ਇਹ?
ਭਾਈ 12 ਕਿਲੋ ਦੁੱਧ ਚਵਾ ਦੂਗੀ ਆਰਾਮ ਨਾਲ ਜੀ।
ਹਾਂ, 12 ਕਿਲੋ ਚਵਾਈ ਜਾਊਗੀ।
ਹਾਂਜੀ, ਉਹ ਅੱਜ ਹਿਸਾਬ ਦੇ
ਹੁਣ ਆਪਾਂ ਜਿਹੜਾ ਹਾਜ਼ਰ ਉਹ ਦੱਸਿਆ ਨਾ, ਲੇਵਾ ਸੋਹਣਾ ਵਾ ਕਰਮ ਵਾਲੀ।
ਉਹ ਹੁਣ 10 10 ਕਿਲੋ ਹਾਜ਼ਰ। ਹਾਂਜੀ ਹਾਂਜੀ, ਆਪਣੇ ਕੋਲ
ਤੇ ਕਿੰਨਾ ਕਰਨਾ ਭਾਜੀ ਇਹਦਾ ਮੁੱਲ?
ਇਹਦਾ ਭਾਜੀ 98,000 ਦੇ ਮੁੱਲ।
98,000।
ਹਾਂਜੀ।
ਠੀਕ ਹੈ, ਛੋੜ ਕਰ ਦਿਓਗੇ ਮੌਕੇ ਤੇ?
95 ਦੇ ਦੇ ਦਾਂਗੇ ਭਾਜੀ। ਹਾਂ ਹਾਂਜੀ, ਉਹ 'ਚੋਂ ਛੋਟ ਕਰ ਦਾਂਗੇ।
95 ਦੀ। ਬਾਕੀ ਫੋਨ ਲਾਵੇ ਕੋਈ ਹਨਾ ਭੈਣ ਭਰਾ, ਮੋੜਨਾ ਕਿਸੇ ਨੂੰ ਨਹੀਂਗਾ।
ਫੋਨ ਲਾਵੇ ਜੀ ਲਾਵੇ। ਹਾਂਜੀ ਹਾਂਜੀ, ਨਹੀਂ ਮੋੜਨਾ ਕਿਸੇ ਨੂੰ ਜੀ।
ਕੱਦ ਕਾਠ ਦਾ ਵੀ ਚੰਗਾ, ਸੋਹਣੀ ਸੁਨੱਖੀ ਪੂਰੀ ਹੈ ਜੀ।
ਹਾਂਜੀ ਭਾਜੀ।
ਠੀਕ ਆ।
ਮੂਵੀ ਨਹੀਂ ਚੱਲਣਾ।
ਤੇ ਅਗਲੀ ਦਿਖਾਈ ਹੁਣ ਆਪਾਂ ਨੀਲੀ ਰਾਵੀ ਦੀ ਝੋਟੀ ਹਨਾ।
ਹਾਂਜੀ ਹਾਂਜੀ ਭਾਜੀ,
ਕਿੰਨਾ ਭਾਜੀ ਦੁੱਧ ਇਹਦੇ ਕੋਲ?
ਮੇਰੇ ਕੋਲ ਭਾਜੀ 9 ਕਿਲੋ ਬੋਲਾ ਹੀ ਆ, ਅੱਜ 6 ਦਿਨ ਹੋ ਗਏ ਸੂਈ ਨੂੰ।
ਅੱਛਾ, 9 ਕਿਲੋ।
ਬੋਲਾ ਮਾਲੇ ਕੋ ਦੁੱਧ ਮਾਲੇ 9 ਕਿਲੋ ਆ ਜੀ। ਹਾਂਜੀ, ਇਹ ਭਾਜੀ ਮੁਕਤਸਰੋਂ ਆਈ ਜੀ।
ਤੇ ਆਈ ਕਿਹੜੇ ਏਰੀਏ ਚੋਂ ਆ? ਮੁਕਤਸਰ ਏਰੀਏ ਚੋਂ ਆਈ ਆ।
ਇੱਥੋਂ ਮੇਰੇ ਕੋਲ ਝੋਟੀ ਲੈ ਗਿਆ ਵੀਰ ਮੇਰਾ ਕੋਈ, ਉਹਨੇ ਉਧਰੋਂ ਮਤਲਬ ਕੋਈ ਮੈਂ ਨਾਲ ਜਾ ਕੇ ਲੈਂਦੀ ਆਪ।
ਤੇ ਇਹ ਆਪਣੀ ਵੀਡੀਓ ਵੇਖ ਕੇ ਅਗਲੇ ਨੇ ਫੋਨ ਕੀਤਾ ਤੁਹਾਨੂੰ ਹਨਾ?
ਹਾਂਜੀ, ਵੀਡੀਓ ਵੇਖ ਕੇ ਫੋਨ ਕੀਤਾ ਜੀ।
ਠੀਕ ਆ, ਚਲੋ ਵਧੀਆ, ਮਾਣ ਵਾਲੀ ਗੱਲ ਆ ਇਹ ਵੀ।
ਹਾਂਜੀ, ਮੁਕਤਸਰ ਦੀ ਝੋਟੀ ਬਹੁਤ ਧੰਨਵਾਦ ਦੁੱਧ ਦਿੰਦੀ ਹੈ ਜੀ।
ਜੀ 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 ਜੀ। ਤੇ ਮਗਰ ਬੱਚਾ ਕੀ ਆ ਜੀ ਇਹਦੇ?
ਹਾਂਜੀ, ਦੁੱਧ ਵਾਲੀ ਝੋਟੀ, ਮਗਰ ਇਹਦੇ ਕੱਟਾ ਜੇ, ਬਾਕੀ ਦੋਵਾਂ ਨੇ ਕੱਟੀਆਂ। ਇਹ ਝੋਟੀ ਵੀ ਠੰਡੀ ਹੈ, ਬਹੁਤ ਠੰਡੀ ਝੋਟੀ ਹੈ ਜੀ।
ਆਹ ਕੱਟਾ ਜੀ। ਆਹ ਵੇਖੋ, ਝੋਟੀ ਚੈੱਕ ਕਰੋ, ਝੋਟੀ ਇਹ ਵੀ ਠੰਡੀ ਆ।
ਇਹਦੀ ਧਾਰ ਭਾਜੀ ਏਦਾਂ ਦੀ, ਭਾਵੇਂ ਨਿੱਕਾ ਨਿਆਣਾ ਬਿਠਾ ਦੋ, ਐਡੀ ਐਡੀ ਮੋਟੀ ਧਾਰ ਹੈ ਜੀ, ਜੇ ਥੱਲੇ ਉੱਠਣ ਨੂੰ ਜੀ ਨਹੀਂ ਕਰਦਾ।
ਠੀਕ ਹੈ, ਸੋਹਣੀ ਸੁਨੱਖੀ ਆ ਪੂਰੀ ਹੈ।
ਹਾਂਜੀ, ਸੋਹਣੀ ਸੁਨੱਖੀ ਹੈ।
ਤੋਰੀਏ ਜੀ ਇਹਨੂੰ, ਆ ਜਾਓ, ਤੋਰੋ ਜੀ। ਦੁੱਧ ਕਿੰਨਾ ਹੋਣਾ ਇਸ ਟਾਈਮ ਤੇ?
ਦੁੱਧ ਭਾਜੀ 9 ਕਿਲੋ ਇਹਦੇ ਕੋਲ।
9 ਕਿਲੋ ਦੁੱਧ।
ਹਾਂਜੀ, ਚਾਰ ਦੰਦ ਚੌਗੇ ਜੀ।
ਪਹਿਲੇ ਆ ਪਹਿਲੇ।
ਅੱਛਾ,
ਤੇ ਭਾਵੇਂ ਬੋਲਾ ਮੰਨ ਲਓ, ਭਾਵੇਂ ਦੁੱਧ ਮੰਨ ਲਓ, 9 ਕਿਲੋ ਹੋਣਾ ਦੁੱਧ ਬਤਾਉ ਕਰੂਗੀ।
9 ਕਿਲੋ। ਪਹਿਲਾ ਸੂਆ ਹੀ ਸੂਈ ਆ, ਚਾਰ ਦੰਦ ਆ ਝੋਟੀ।
ਚਾਰ ਦੰਦ,
ਚੈੱਕ ਕਰੋ, ਕੱਦ ਕਿੱਡਾ ਸੋਹਣਾ ਵੱਡਾ ਵਾ, ਨਿਸ਼ਾਨੀਆਂ ਸਾਰੀਆਂ ਹੀ ਹੈਗੀਆਂ ਜੀ। ਅਗਲੇ ਪੈਰ ਵੀ ਚਿੱਟੇ ਤੇ ਪਿਛਲੇ ਵੀ, ਪੂਛ ਵੀ ਚਿੱਟੀ ਤੇ ਫੇਸ ਵੀ ਚੈੱਕ ਕਰ ਲਓ ਜੀ।
ਬਾਕੀ ਵਜਨ ਵਾਲੀ ਝੋਟੀ, ਵਜਨ ਬੜਾ।
ਨਿਸ਼ਾਨੀਆਂ ਨੀਲੀ ਰਾਵੀ ਦੀਆਂ ਪੂਰੀਆਂ ਜੀ। ਆਹ ਵੇਖੋ, ਕੱਦ ਵੇਖੋ ਕਿੱਡਾ ਸੋਹਣਾ, ਝੋਟੀ ਚੈੱਕ ਕਰੋ, ਠੰਡੀ ਧੀਰੀ, ਜਿੱਦਾਂ ਮਰਜ਼ੀ ਜਿੱਥੇ ਮਰਜ਼ੀ ਬਹਿ ਜਾਓ।
ਆਹ ਤੇ ਥੱਲੇ ਭਾਜੀ ਜਿੱਦਾਂ ਮਰਜੀ ਭਾਈ, ਮੈਂ ਨਿੱਕਾ ਨਿਆਣਾ ਬਿਠਾ ਦੇ ਏਦਾਂ ਇਹਦੇ ਵਜਨ ਬੜਾ।
ਆਹ ਵੇਖੋ, ਆਹ ਵੇਖੋ, ਪਹਿਲਾ ਸੂਆ ਸੂਈ ਆ ਜੇ।
ਹਾਂਜੀ,
ਕੁਆਲਿਟੀ ਝੋਟੀ ਦੀ ਚੈੱਕ ਕਰੋ
ਝੋਟੀ ਤੇ ਠੰਡੀ ਆ, ਉਹ ਮਾੜੀ ਡਰ ਗਈ ਦੂਜੀ ਝੋਟੀ ਉਦੋਂ ਭਾਰੀ ਹੋਇਆ ਇਹਨੂੰ ਡਰ ਗਈ।
ਜੀ। ਜੀ ਜੀ ਜੀ, ਜਾਣ ਦੋ, ਇੱਕ ਨਾ ਕਢਾ ਦਿਓ, ਲੰਮਾ ਗੇੜਾ ਕਢਾ ਦਿਓ ਭਾਜੀ ਇਹਦਾ, ਬਾਹਰ ਕੱਢ ਲਓ, ਕੋਈ ਨਹੀਂ।
ਬਾਹਰ ਕੱਢ ਲਈ। ਨਹੀਂ ਨਹੀਂ, ਰਹਿਣ ਦੋ।
ਆਹ ਵੇਖੋ ਜੀ, ਬੇਲ ਦੀ ਲੰਮੀ ਆ, ਕੱਦ ਦੀ ਵੀ ਚੰਗੀ ਆ, ਕੁਆਲਿਟੀ ਝੋਟੀ ਦੀ ਚੈੱਕ ਕਰੋ।
ਰੋਟੀ ਗਾਂਹ ਨਾ ਲੈ ਜੀ।
ਆਹ ਵੇਖੋ, ਘੋੜੀ ਵਰਗੀ ਚਾਲ ਆ ਝੋਟੀ ਦੀ। ਆ ਜਾਓ ਭਾਜੀ, ਥਣ ਬੜੇ ਸੋਹਣੇ ਲੱਗੇ ਆ।
ਚਵਾ ਚੂ ਭਾਜੀ ਬਹੁਤ ਵਧੀਆ ਮੈਂ ਕਹਿੰਦਾ ਵੀ ਸਾਨੂੰ ਨਹੀਂ ਕਰਦਾ ਭਾਜੀ।
ਆਹ ਵੇਖੋ, ਬੱਚੇ ਦਾ ਕਰਕੇ ਥੋੜਾ ਪੈਂਦੀ ਕਾਹਲੀ। ਲੇਵਾ ਚੈੱਕ ਕਰੋ। ਇੱਥੇ ਡੱਕ ਲਿਓ ਭਾਜੀ ਮਾੜਾ ਜੀ।
ਪਹਿਲਾਂ ਨਹੀਂ ਤੈਨੇ।
ਹਾਂਜੀ ਭਾਈ, ਚਲੋ।
ਆਹ ਵੇਖੋ, ਦਰਸ਼ਨ ਕਰ ਲਿਓ ਝੋਟੀ ਦੇ, ਘੁਮਾ ਲਓ, ਆ ਜਾਓ। ਆਹ ਵੇਖੋ ਜੀ।
ਕਿੰਨੇ ਕੁ ਦਿਨਾਂ ਦੀ ਸੂਈ ਤਾਜੀ ਇਹ ਹੁਣ 10 ਕੁ ਦਿਨਾਂ ਦੀ ਨਹੀਂ।
ਇਹ 6 ਦਾ ਘਰੋਂ ਸੂਈ ਜੀ।
ਕਿੰਨਾ ਕੁ ਭਾਜੀ ਕਰ ਜੂਗੀ ਦੁੱਧ ਇਹ?
ਦੁੱਧ ਭਾਜੀ 12 11 12 ਕਿਲੋ ਆਰਾਮ ਦੇ ਜੂਗੀ।
ਹੁਣ ਜਿਹੜਾ ਹਾਜ਼ਰ 9 ਕਿਲੋ ਹਾਜ਼ਰ ਹੈ।
9 ਕਿਲੋ ਹਾਜ਼ਰ, ਹਾਂਜੀ।
ਠੀਕ ਆ।
ਅਜੇ 6 ਦਿਨਾਂ ਦੀ ਸੂਈ ਜੀ।
ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਭਾਜੀ ਇਹਦਾ ਇੱਕ ਦੋ ਜੀ।
1,02,000 ਰੁਪਈਆ।
ਹਾਂਜੀ, 98 ਦੀ ਦੇ ਦਾਂਗੇ ਭਾਜੀ।
ਠੀਕ, 98,000 ਦੀ।
ਹਾਂਜੀ, ਇਹ 'ਚੋਂ ਮਾਣ ਤਾਨ ਕਰ ਦਾਂਗੇ, ਕਰ ਦਿਆਂਗੇ ਭਾਜੀ।
ਮੌਕੇ ਤੇ ਛੋਟ ਕਰ ਦਿਓ ਥੋੜੀ ਬਹੁਤੀ, ਹਨਾ।
ਹਾਂਜੀ ਭਾਜੀ, ਬਾਕੀ ਝੋਟੀ ਕਾਹਦੀ
ਝੋਟੀ ਸੋਹਣੀ ਚੰਗੀ ਆ, ਸਿੰਗ ਦੀ ਕੁਆਲਿਟੀ ਚੈੱਕ ਕਰ ਲਓ ਵੀ ਸਿੰਗ ਦੇ ਵਿੱਚੋਂ ਰੁਪਈਆ ਨਹੀਂ ਲੰਘਦਾ, ਜਿੱਦਾਂ ਕਹਿ ਦਿੰਦੇ ਉਹ ਗੱਲ ਕਰਨ ਵਾਲੀ ਆ ਵੀ ਆਹ ਵੇਖੋ ਰੁਪਈਆ ਸੱਚੀ ਨਹੀਂ ਲੰਘਣਾ।
ਰੁਪਈਆ ਨਹੀਂ ਲੱਗਦਾ। ਹਾਂਜੀ,
ਸਿੰਗ ਬਹੁਤ ਸੋਹਣਾ ਵਾ, ਥਣ ਵੇਖੋ ਕਿੱਡਾ ਕੁਆਲਿਟੀ ਵਾਲਾ, ਨਿਸ਼ਾਨੀਆਂ ਨੀਲੀ ਆ ਵੀ ਨਾਵੀ ਵਾਲੀਆਂ ਸਾਰੀਆਂ।
ਸਾਰੀਆਂ ਜੀ ਭਾਜੀ ਆਹ ਵੇਖੋ।
ਲੇਵਾ ਤੁਸੀਂ ਚੈੱਕ ਕਰੋ ਜੀ, ਕਿੱਡਾ ਸੋਹਣਾ ਗੈਪ ਤੇ ਥਣ ਲੱਗਾ ਜੀ। ਆਹ ਵੇਖੋ, ਆਹ ਜਿਹੜਾ ਮੁੱਲ ਕਰਤਾ ਪਹਿਲੇ ਫੋਨ ਤੇ ਹੀ ਜਾਵੇ, 98,000 ਦੇ ਵਿੱਚੋਂ ਮਾਣ ਤਾਣ ਥੋੜਾ ਬਹੁਤਾ ਹੋ ਜਾਊਗਾ।
ਮਾਨ ਤਾਨ ਖੁੱਲਾ ਮਾਨ। ਹਾਂਜੀ ਕਾ ਭਾਜੀ ਕਰਾਂਗੇ।
ਬਹੁਤ ਹੀ ਭੈਣ ਭਰਾ ਨੀਲੀ ਰਾਵੀ ਦੇ ਸ਼ੌਕੀਨ ਆ ਤੇ ਹਾਂਜੀ ਜੀ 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 ਜੀ
ਹਾਂਜੀ ਭਾਜੀ, ਤਾਂ ਹੀ ਮੈਂ ਮੰਗਾਈ ਸੀ, ਮੈਨੂੰ ਵੀਡੀਓ ਆਈ, ਮੈਂ ਕਿਹਾ ਚੱਲ ਵਧੀਆ ਲੱਗੀ ਝੋਟੀ, ਮੈਂ ਲੈ ਲਈ। ਅਜੇ ਇਧਰ ਗੱਭਣ ਨਹੀਂ, ਉਧਰ ਹੋਰ ਹੈਗੀ ਤਗੜੀ ਲੱਗਦੀ ਸੀ।
ਠੀਕ ਆ।
ਹਾਂਜੀ, ਨਹੀਂ ਬਸ ਜੀ ਭਾਜੀ, ਮੈਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਭਾਜੀ।
ਤੇ ਕਰਨੀ ਕੋਈ ਗੱਲਬਾਤ ਹੋਰ ਜੀ? ਠੀਕ ਆ, ਬਾਕੀ ਭਾਈ ਨੂੰ ਫੋਨ ਕਰ ਲਿਓ, ਤਿੰਨੇ ਝੋਟੀਆਂ ਸੂਈਆਂ ਸਵਾਈਆਂ ਜੀ, ਆ ਕੇ ਆਪਣੀ ਤਸੱਲੀ ਕਰ ਲਿਓ ਜੀ।
ਹਾਂਜੀ, ਬਾਕੀ ਆਣ ਚ ਕੋਈ ਵਾਧ ਘਾਟ ਹੋਵੇ ਆਪਦੀ ਗਰੰਟੀ, ਕੋਈ ਨਹੀਂ ਭੂਰ ਛੱਟਾ ਹੋਵੇ ਕੋਈ ਸਾਡੀ ਗਰੰਟੀ ਆ।
ਠੀਕ ਹੈ ਜੀ, ਠੀਕ ਹੈ,
ਧਾਰ ਧਾਰ ਦੀ ਆ ਮੋਟੀ ਮੋਟੀ ਧਾਰ ਕਰਨਾ ਦੀ।
ਠੀਕ ਹੈ ਜੀ, ਧੰਨਵਾਦ ਜੀ।